ਸਾਡੇ ਸੂਬੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੇ, ਕੇਪੀਐਸ ਗਿੱਲ ਨੇ ਕਾਨੂੰਨ ਨੂੰ ਛਿੱਕੇ ਟੰਗ ਕੇ, ਅਦਾਲਤਾਂ ਨੂੰ ਛਿੱਕੇ ਟੰਗ ਕੇ ਪੱਚੀ ਹਜ਼ਾਰ ਤੋਂ ਵੱਧ ਸਿੱਖ ਨੌਜਵਾਨਾਂ ਦਾ ਘਰਾਂ ਚੋਂ ਚੁੱਕ-ਚੁੱਕ ਕੇ ਕਤਲ ਕੀਤਾ। ਉਹਨਾਂ ਨੇ ਉਸ ਜ਼ੁਲਮ ਦੀ ਹਨੇਰੀ ਨੂੰ ਠੱਲਣ ਲਈ ਬੇਅੰਤ ਸਿੰਘ ਜਿਹੜਾ ਇਵੈਂਟ ਹੋਇਆ ਉਹ ਕੀਤਾ ਸੀ। ਸੋ ਉਹ ਆਪਣੀਆਂ ਸਜ਼ਾਵਾਂ ਦੇਸ਼ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਭੁਗਤ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤੇ ਜਾਣਾ ਚਾਹੀਦਾ। ਸੋ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਟੋਲ ਪਲਾਜ਼ੇ ਜਿਹੜੇ ਆ ਉਹ ਤਿੰਨ ਘੰਟੇ ਲਈ ਫ੍ਰੀ ਕੀਤੇ ਜਾ ਰਹੇ ਨੇ। ਇਹ ਸੰਕੇਤਕ ਜਿਹੜਾ ਹੈਗਾ ਇੱਕ ਸੁਨੇਹਾ ਸਰਕਾਰ ਨੂੰ।
ਹੋਇਆ। ਤੁਸੀਂ ਪਰਸੋਂ ਚੌਥ ਦੇ ਆਪਦੇ ਮੋਬਾਈਲਾਂ ਤੇ ਟੀਵੀਆਂ ਤੇ ਵੇਖ ਰਹੇ ਜੇ ਕਿ ਜਰਮਨ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਤੇ ਉਹਨਾਂ ਭਾਰਤ ਦੀ ਤਰ੍ਹਾਂ ਵੱਡਾ ਅੰਦੋਲਨ ਸ਼ੁਰੂ ਕਰਤਾ। ਕਿੱਥੇ? ਬਰਲਿਨ ਦੇ ਵਿੱਚ, ਜਿਹੜੀ ਜਰਮਨ ਦੀ ਰਾਜਧਾਨੀ ਹੈ। ਤੇ ਮੰਗਾਂ ਉਹਨਾਂ ਦੀਆਂ ਕੀ ਨੇ ਕਿ ਕਿਸਾਨਾਂ ਦੀ ਜਿਹੜੀ ਸਬਸਿਡੀ ਖਤਮ ਕਰ ਦਿੱਤੀ ਗਈ, ਕਿਸਾਨਾਂ ਦੀ ਸਬਸਿਡੀ ਬੰਦ ਕਰ ਦਿੱਤੀ ਗਈ, ਤੇਲ ਤੇ ਸਬਸਿਡੀ ਸੀ, ਖਾਦਾਂ ਤੇ, ਰੇਹਾਂ ਤੇ, ਸਪਰੇਆਂ ਤੇ ਜਿੰਨੀ ਸੀ ਉਹ ਸਬਸਿਡੀ ਖਤਮ ਕੀਤੀ। ਕਿਉਂ ਕੀਤੀ ਹੈ? ਕਿਸਾਨਾਂ ਤੋਂ ਜ਼ਮੀਨ ਲੈ ਕੇ ਉਹ ਕੰਪਨੀਆਂ ਨੂੰ ਦੇਣੀ ਹੈ। ਤਾਂ ਉਹ ਜਿਹੜੇ ਕਿਸਾਨ ਨੇ ਉਹ ਵੱਡੇ ਵੱਡੇ ਆਪਦੇ ਟਰੈਕਟਰ ਲੈ ਕੇ, ਸਾਰਾ ਸੰਦ ਜਿਹੜਾ ਲੈ ਕੇ, ਸਾਡੇ ਭਾਰਤ ਵਾਲੇ ਅੰਦੋਲਨ ਦੀ ਤਰ੍ਹਾਂ ਉਹ ਬਰਲਿਨ ਨੂੰ ਘੇਰ ਕੇ ਬੈਠੇ ਹੋਏ ਨੇ ਵੀ ਸਾਡੀ ਸਬਸਿਡੀ ਵਾਪਸ ਕਰੋ, ਫੇਰ ਛੱਡਾਂਗੇ ਤੁਹਾਡੀ ਰਾਜਧਾਨੀ। ਅਰਜਨਟਾਈਨਾ ਦੇ ਵਿੱਚ ਹੋਇਆ ਅੰਦੋਲਨ, ਹੈਂਗਰੀ ਦੇ ਵਿੱਚ ਵੱਡਾ ਅੰਦੋਲਨ ਹੋਇਆ, ਫਰਾਂਸ ਦੇ ਵਿੱਚ ਵੱਡਾ ਅੰਦੋਲਨ ਹੋਇਆ। ਤੇ ਜਿਹੜਾ ਇਹਨਾਂ ਦਾ ਕਾਰਪੋਰੇਟ ਮਾਡਲ ਲਿਆਉਣ ਵਾਲਾ ਸੀ, ਲਿਆ ਰਹੇ ਸੀ, ਉਹਨੂੰ ਰੋਕਣ ਲਈ ਸਾਰੀ ਦੁਨੀਆ ਦੇ ਕਿਸਾਨ ਇਕੱਠੇ ਹੋ ਰਹੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਰ-ਵਾਰ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਕਿਉਂਕਿ ਮੌਜੂਦਾ ਸਮੇਂ ਜਿਹੜਾ ਦੋ ਸੌ ਪਚਾਨਵੇਂ ਏ ਲਾ ਕੇ ਪਰਚਾ ਦਰਜ ਕੀਤਾ ਜਾਂਦਾ ਹੈ, ਉਹਦੇ ਤੇ ਵੱਧ ਤੋਂ ਵੱਧ ਸਜ਼ਾ ਜਿਹੜੀ ਹੈਗੀ ਹੈ ਉਹ ਤਿੰਨ ਸਾਲਾਂ ਦੀ ਹੈ। ਜੇਕਰ ਇੱਕ ਲੰਬਾ ਕੇਸ ਲੜਨ ਤੋਂ ਬਾਅਦ ਕਿਸੇ ਦੋਸ਼ੀ ਨੂੰ, ਮੁਲਜ਼ਮ ਨੂੰ ਸਜ਼ਾ ਹੁੰਦੀ ਵੀ ਹੈ ਤਾਂ ਉਹਦੀ ਜ਼ਮਾਨਤ ਜੱਜ ਮੌਕੇ ਤੇ ਦੇ ਦਿੰਦਾ ਹੈ। ਔਰ ਇਹ ਪਿਛਲੇ ਦਿਨਾਂ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ 'ਚ ਜਿਹੜੀ ਬੇਅਦਬੀ ਹੋਈ ਸੀ, ਗੁਰਸੇਵਕ ਸਿੰਘ ਸਾਬਕਾ ਸੈਨਿਕ ਨੇ ਲੰਬੀ ਜਦੋਜਹਿਦ ਤੋਂ ਬਾਅਦ ਜਦੋਂ ਸੌਦਾ ਸਾਧ ਦੇ ਨਾਲ ਜੁੜੇ ਹੋਏ ਪ੍ਰੇਮੀਆਂ ਨੂੰ ਸਜ਼ਾ ਕਰਾਈ ਤਾਂ ਉਹਨਾਂ ਨੇ ਤੁਰੰਤ ਜ਼ਮਾਨਤ ਲੈ ਲਈ ਔਰ ਗੁਰਸੇਵਕ ਸਿੰਘ ਫੌਜੀ ਦੇ ਪਿੰਡ ਪਹੁੰਚਣ ਤੋਂ ਪਹਿਲਾਂ ਉਹ ਪਿੰਡ ਜਾ ਕੇ ਉਹਨੂੰ ਧਮਕੀਆਂ ਦੇਣ ਲੱਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਬੰਦੀ ਸਿੰਘ ਬੱਤੀ ਬੱਤੀ ਸਾਲ ਹੋ ਗਏ ਨੇ, ਤੀਹ ਤੀਹ ਸਾਲ ਹੋ ਗਏ ਨੇ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਹਿੰਦੁਸਤਾਨ ਦੀ ਔਰ ਪੰਜਾਬ ਦੀ ਗੁੰਗੀਆਂ ਬੋਲੀਆਂ ਸਰਕਾਰਾਂ ਦੇ ਸਿਰ ਤੇ ਅਸਰ ਨਹੀਂ ਹੋਇਆ। ਜਿਹੜਾ ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਵੱਧ ਸਮੇਂ ਤੋਂ ਲੱਗਾ ਹੋਇਆ ਏ, ਫਿਰ ਅਜੇ ਵੀ ਸਰਕਾਰ ਨੇ ਕੋਈ ਸਿੰਘ ਰਿਹਾ ਨਹੀਂ ਕੀਤੇ। ਇਸ ਕਰਕੇ ਕੌਮੀ ਇਨਸਾਫ ਮੋਰਚੇ ਤੋਂ ਸੱਤ ਤਰੀਕ ਨੂੰ ਐਲਾਨ ਹੋਇਆ ਸੀ ਵੀ ਆਪਣੇ ਜਿਹੜੇ ਪੰਜਾਬ ਦੇ ਟੂਲ ਪਲਾਜ਼ੇ ਕਿੰਨੇ ਵੀ ਨੇ, ਤਿੰਨ ਘੰਟਿਆਂ ਲਈ ਬੰਦ ਕੀ ਟੂਲ ਫ੍ਰੀ ਕੀਤਾ ਜਾਊਗਾ ਤੇ ਕਿਸੇ ਵੀ ਪਬਲਿਕ ਨੂੰ ਨਹੀਂ ਰੋਕਿਆ ਜਾਊਗਾ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਦਾ ਇਤਿਹਾਸ ਦੁਹਰਾਇਆ ਜਾਊਗਾ। ਤੇ ਅੱਜ ਸਾਰੇ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਫਿਰੋਜ਼ਪੁਰ ਸ਼ਹਿਰਾਂ ਦੀਆਂ ਜਿਹੜੇ ਤਿੰਨ ਟੂਲ ਪਲਾਜ਼ੇ ਨੇ, ਇੱਕ ਕਿਤੇ ਖੜੇ ਆ ਦਸ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੁਮਾਇੰਦੇ, ਤੇ ਇੱਕ ਕਿਹੜਾ ਕੋਟ ਕਰੋੜ ਵਾਲਾ ਹੈ, ਇੱਕ ਕਿਹੜਾ ਦਾਰਾਪੁਰ ਵਾਲਾ। ਤਿੰਨ ਟੋਲ ਪਲਾਜ਼ੇ ਅੱਜ ਕੌਮ ਨੇ ਬੰਦ ਕਰਨੇ ਆ। ਸਾਡੀ ਡਿਊਟੀ ਸਿੰਘਾਂ ਦੀ, ਕਿਸਾਨ ਜਥੇਬੰਦੀਆਂ ਦੀ ਤੇ ਸਿੱਖ ਜਥੇਬੰਦੀ ਲੱਗੀ ਆ।
ਹਾਂ
ਤੇ ਅਸੀਂ ਕੌਮ ਨੂੰ ਅਪੀਲ ਕਰਾਂਗੇ, ਕਿੱਥੇ ਵੀ ਟੂਲ ਪਲਾਜ਼ੇ ਹੈਗੇ ਨੇ, ਆਪਣੇ ਬੰਦੀ ਸਿੰਘ ਵੀਰਾਂ ਲਈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਹੋਈ ਪੰਜਾਬ ਦੀ ਧਰਤੀ ਤੇ ਬੇਅਦਬੀ ਦਾ ਇਨਸਾਫ ਲੈਣ ਲਈ ਇਹ ਕੰਮ ਜਿਹੜਾ ਆਪਾਂ ਨੂੰ ਬਈ ਕਰਨਾ ਕਰ ਰਹੇ ਹਾਂ ਅਸੀਂ, ਕੋਈ ਖੰਡ ਖੰਡ ਟੂਲ ਪਲਾਜ਼ੇ ਤੇ ਨਹੀਂ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜੋ ਮਤਲਬ ਸਾਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਆਈ ਸੀ, ਉਹਦੇ ਅਸੀਂ ਤਨੋਂ ਮਨੋਂ ਆਪਦਾ ਜਿਹੜਾ ਕੋਟ ਮਿਸ਼ਰੀ ਵਾਲਾ ਟੂਲ ਪਲਾਜ਼ਾ ਉਹ ਪੂਰਾ ਮਤਲਬ ਕਿ ਸਾਡੀ ਜਥੇਬੰਦੀ ਪਹੁੰਚ ਚੁੱਕੀ ਹੈ, ਦੂਜੀਆਂ ਜਥੇਬੰਦੀਆਂ ਪਹੁੰਚ ਰਹੀਆਂ। ਗਿਆਰਾਂ ਤੋਂ ਦੋ ਵਜੇ ਤੱਕ ਪੂਰਾ ਮੁਕੰਮਲ ਤੌਰ ਤੇ ਬੰਦ ਕੀਤਾ ਜਾਊਗਾ ਜੀ।
ਹਾਂਜੀ, ਇਕਬਾਲ ਸਿੰਘ ਜੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਧਾਨ। ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦਾ ਜ਼ਿਲ੍ਹਾ ਪ੍ਰਧਾਨ ਪੂਰਬੀ ਤੋਂ ਸਰਦਾਰ ਇਕਬਾਲ ਸਿੰਘ ਸੱਖਾਂ ਵਾਲੀ, ਜੋ ਸਾਨੂੰ ਅੱਜ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਾਲ ਆਈ ਹੈ, ਜੋ ਸਾਰੀਆਂ ਹੀ ਜਥੇਬੰਦੀਆਂ ਇੱਥੇ ਜਿੱਥੇ ਜਿੱਥੇ ਵੀ ਸਬੰਧ ਦੇ ਵਿੱਚ ਜਿਹੜੇ ਟੋਲ ਪਲਾਜ਼ਿਆਂ ਤੇ ਸਾਡੀ ਡਿਊਟੀ ਲੱਗੀ ਹੋਈ ਹੈ, ਅਸੀਂ ਇੱਥੇ ਅੱਜ ਟੋਲ ਪਲਾਜ਼ਾ ਜੋ ਫਰੋਸ਼ਾ ਵਾਲਾ ਇਹ ਬੰਦ ਕੀਤਾ। ਦੂਸਰਾ ਭਾਈ ਸਾਹਿਬ ਨੇ ਦੱਸਿਆ ਕਿ ਕੋਟ ਕਰੋੜ ਵਾਲਾ ਤੇ ਦਾਰਾਪੁਰ ਵਾਲਾ ਵੀ ਬੰਦ ਕੀਤਾ ਹੋਇਆ, ਜੋ ਕਿ ਸਾਰੀਆਂ ਜਥੇਬੰਦੀਆਂ ਨੀੋਂ ਕਾਲ ਆਈ ਹੈ ਉਹਦੇ ਸਬੰਧ ਦੇ ਵਿੱਚ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਹਾਂ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜੀ।
ਫਤਿਹ ਜੀ।
ਸੋ ਕਿਸਾਨ ਵੀਰੋ, ਇਕੱਲੇ ਇਹੀ ਤਿੰਨ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ, ਪੰਜਾਬ ਦੀਆਂ ਗੈਰ ਸੰਯੁਕਤ ਕਿਸਾਨ ਮੋਰਚਾ, ਦੂਜੀਆਂ ਅਠਾਰਾਂ ਜਥੇਬੰਦੀਆਂ ਵੱਲੋਂ, ਲਗਭਗ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਹੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਸਹਿਯੋਗ ਕੀਤਾ ਜਾ ਰਿਹਾ ਹੈ। ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਅੱਜ ਦਾ ਸੱਦਾ ਸੀ, ਚੱਲ ਰਿਹਾ ਨਾ, ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਅੱਜ ਦਾ ਪ੍ਰੋਗਰਾਮ ਇਹ ਦਿੱਤਾ ਗਿਆ ਹੈ, ਲਗਭਗ ਪਿਛਲੇ ਸੱਤ ਜਨਵਰੀ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ ਦਿੱਲੀ ਤੇ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ, ਜਿੱਥੇ ਵੱਡੀ ਪੱਧਰ ਤੇ ਸੰਗਤਾਂ ਪਹੁੰਚ ਰਹੀਆਂ ਨੇ। ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ ਪਿਛਲੇ ਸਾਲ ਚਾਰ ਫਰਵਰੀ ਨੂੰ ਵੱਡਾ ਜਥਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਸਹਿਯੋਗ ਕੀਤਾ ਜਾ ਰਿਹਾ। ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਜਿਹਦੀਆਂ ਮੰਗਾਂ ਨੇ ਕਿ ਜਿਹੜੇ ਸਾਡੇ ਬੰਦੀ ਸਿੱਖ ਨੇ, ਲਗਭਗ ਨੌ ਸਿੱਖ ਪੰਜਾਬ ਦੇ, ਜਿਨ੍ਹਾਂ ਪੰਜਾਬ ਦੇ ਉਦੋਂ ਮੰਗਾਂ ਮਸਲਿਆਂ ਤੇ ਜਿਹੜੀ ਲੜਾਈ ਮੰਗ ਕੀਤੀ ਕਿ ਪੰਜਾਬ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ, ਅਨੰਦਪੁਰ ਸਾਹਿਬ ਇੱਕ ਮਤਾ ਬਣਾਇਆ ਗਿਆ, ਉਹ ਲਾਗੂ ਕੀਤਾ ਜਾਵੇ, ਤਾਂ ਉਹਦੇ ਲਈ ਜਿਹੜਾ ਸਰਕਾਰ ਨੇ ਸਾਨੂੰ ਅੱਗੇ ਹੋਰ ਪਾਸੇ ਧੱਕ ਦਿੱਤਾ। ਲਗਭਗ ਪੰਜਾਹ ਹਜ਼ਾਰ ਦੇ ਕਰੀਬ ਪੰਜਾਬ ਦੇ ਨੌਜਵਾਨਾਂ ਨੂੰ ਕਤਲ ਕੀਤਾ ਗਿਆ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਜੇਲ੍ਹਾਂ 'ਚ ਬੇਪੱਤੀਆਂ ਕੀਤੀਆਂ ਗਈਆਂ, ਥਾਣਿਆਂ 'ਚ ਬੇਪੱਤੀਆਂ ਕੀਤੀਆਂ ਗਈਆਂ, ਪੂਰਾ ਪੰਜਾਬ ਨੂੰ ਰੋਲਿਆ ਗਿਆ। ਤਾਂ ਜਿਹੜੇ ਸਾਡੇ ਸਜ਼ਾ ਜਾਣੀ ਸਤਾਈ ਸਤਾਈ ਸਾਲ ਹੋ ਗਏ ਨੇ ਸਜ਼ਾ ਪੂਰੀਆਂ ਕੀਤੀਆਂ ਨੂੰ, ਤੇ ਹਾਲੇ ਵੀ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ, ਇਸ ਕਰਕੇ ਕਿ ਇਹਨਾਂ ਭਾਰਤ ਸਰਕਾਰ ਦੇ ਖਿਲਾਫ ਬਗਾਵਤ ਕੀਤੀ ਏ, ਪੰਜਾਬ ਲਈ ਹੱਕਾਂ ਦੀ ਮੰਗ ਕੀਤੀ ਹੈ, ਕਿਸਾਨਾਂ ਲਈ ਹੱਕਾਂ ਦੀ ਮੰਗ ਕੀਤੀ ਹੈ। ਇਸੇ ਤਰ੍ਹਾਂ ਦੇਸ਼ ਦੇ ਵਿੱਚ ਵੀ ਹੋਰ ਵੀ ਜਿਹੜੀਆਂ ਇਨਕਲਾਬੀ ਲਹਿਰਾਂ ਨੇ, ਜਿਵੇਂ ਨਕਸਲਵਾੜੀ ਲਹਿਰ ਹੈ ਜਾਂ ਹੋਰ ਲਹਿਰਾਂ ਨੇ, ਉਹਨਾਂ ਦੇ ਜਿਹੜੀ ਆਪਦੀ ਕੌਮੀ ਜਿਹੜੀ ਇਹ ਖੁਦਮੁਖਤਿਆਰੀ ਦੀ ਮੰਗ ਕਰਦੇ ਜਾਂ ਕਸ਼ਮੀਰ ਦੀ ਆਪਦੀ ਮੰਗ ਕਰਦੇ ਨੇ ਜਿਹੜੀ ਆਪਦੀ ਆਜ਼ਾਦੀ ਲਈ, ਭਾਰਤੀ ਸੰਵਿਧਾਨ ਅਨੁਸਾਰ ਕਿਸੇ ਹੋਰ ਰਾਜਨੀਤਿਕ ਵਿਚਾਰ ਦਾ ਧਾਰਨੀ ਹੋਣਾ ਕੋਈ ਗੁਨਾਹ ਨਹੀਂ। ਭਾਰਤੀ ਸੰਵਿਧਾਨ ਇਹ ਕਹਿੰਦਾ ਕਿ ਤੁਸੀਂ ਆਪਦੇ ਵਿਚਾਰ ਕੋਈ ਵੀ ਰੱਖ ਸਕਦੇ ਜੇ, ਤੁਹਾਨੂੰ ਵਿਚਾਰਾਂ ਦੀ ਆਜ਼ਾਦੀ, ਉਹਨੂੰ ਪ੍ਰਚਾਰਨ ਦੀ ਆਜ਼ਾਦੀ ਏ, ਉਹਨੂੰ ਲੋਕਾਂ 'ਚ ਲਿਜਾਣ ਦੀ ਵੀ ਆਜ਼ਾਦੀ ਏ। ਪਰ ਨੌ ਦਸ ਭਾਰਤ ਦੇ ਬੁੱਧੀਜੀਵੀ ਉਹ ਗ੍ਰਿਫਤਾਰ ਕੀਤੇ ਹੋਏ ਨੇ, ਇਸ ਕਰਕੇ ਕਿ ਉਹ ਭਾਰਤ ਸਰਕਾਰ ਨੂੰ ਇਹ ਕਹਿੰਦੇ ਕਿ ਜਿਹੜਾ ਤੁਹਾਡਾ ਰਾਜ ਭਾਗ ਏ ਉਹ ਤੁਸੀਂ ਕਾਰਪੋਰੇਟਾਂ ਲਈ ਕਰ ਰਹੇ ਜੇ, ਤੁਸੀਂ ਸਾਰਾ ਕੁਝ ਕਾਰਪੋਰੇਟਾਂ ਨੂੰ ਦੇ ਰਹੇ ਜੇ, ਤੁਸੀਂ ਜਿਹੜਾ ਭਾਰਤ ਦਾ ਸਾਰਾ ਜਿਹੜਾ ਜਾਇਦਾਦ ਏ ਉਹ ਇੱਕ ਪਰਸੈਂਟ ਲੋਕਾਂ ਨੂੰ ਦੇ ਦਿੱਤੀ ਏ, ਤਿਹੱਤਰ ਪਰਸੈਂਟ ਜਾਇਦਾਦ ਇੱਕ ਪਰਸੈਂਟ ਲੋਕਾਂ ਕੋਲੇ ਪਹੁੰਚ ਗਈ ਏ। ਉਹ ਇਸ ਗੱਲ ਤੇ ਬੋਲਦੇ ਨੇ। ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਹੋਰ ਬੁੱਧੀਜੀਵੀ ਨੇ, ਉਹ ਇਸ ਗੱਲ ਤੇ ਬੋਲਦੇ ਨੇ ਕਿ ਇਸ ਧਰਤੀ ਤੇ ਇਹਨਾਂ ਲੋਕਾਂ ਦਾ ਵੀ ਅਧਿਕਾਰ ਹੈ, ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਦਾ ਅਧਿਕਾਰ ਹੈ, ਭਾਰਤ ਦੀ ਧਰਤੀ ਤੇ ਭਾਰਤ ਦੇ ਲੋਕਾਂ ਦਾ ਅਧਿਕਾਰ ਹੈ, ਨਾ ਇਕੱਲੇ ਅਡਾਨੀ ਦਾ ਤੇ ਨਾ ਇਕੱਲੇ ਅੰਬਾਨੀ ਦਾ। ਪਰ ਤੁਸੀਂ ਜਿਹੜਾ ਇਹ ਭਾਰਤ ਸਰਕਾਰ ਏ, ਇਹ ਜਿਹੜਾ ਵੀ ਇਹਨਾਂ ਖਿਲਾਫ ਬੋਲਦਾ ਉਹਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ। ਤਾਂ ਅੱਜ ਦੀ ਜਿਹੜੀ ਇਹ ਮੰਗ ਹੈ ਕਿ ਇੱਕ ਸਾਲ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਬਾਰਡਰਾਂ ਤੇ, ਦਿੱਲੀ ਤੇ ਮੋਹਾਲੀ ਦੇ, ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ, ਉਹਦੀਆਂ ਮੰਗਾਂ ਨੇ ਕਿ ਸਾਡੇ ਉਹ ਜਿਹੜੇ ਸਿੱਖ ਕੈਦੀ ਨੇ ਉਹ ਆਪਦੀਆਂ ਸਜ਼ਾ ਦੂਣੇ ਤੋਂ ਵੱਧ ਭੁਗਤ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇੱਕ ਸਾਲ ਦੇ ਵਿੱਚ ਚਾਰ ਜਿਹੜੇ ਸਿੱਖ ਕੈਦੀ ਉਹ ਰਿਹਾ ਹੋਏ ਨੇ, ਪੰਜ ਹਾਲੇ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਯਾਨੀ ਹੋਰ ਜਿਹੜੀਆਂ ਮੰਗਾਂ ਨੇ, ਚਾਰ ਪੰਜ ਮੰਗਾਂ ਨੇ, ਉਹਨਾਂ ਦੀ ਪੂਰਤੀ ਲਈ ਅੱਜ ਦਾ ਜਿਹੜਾ ਇਹ ਐਕਸ਼ਨ ਹੈ, ਪ੍ਰੋਗਰਾਮ ਹੈ, ਉਹ ਦਿੱਤਾ ਗਿਆ ਕਿ ਤਿੰਨ ਘੰਟੇ ਲਈ ਪੂਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ।
ਤੇ ਮੰਗ ਕੀਤੀ ਜਾਵੇਗੀ ਕਿ ਜਿਹੜਾ ਸਾਡੇ ਕੌਮੀ ਇਨਸਾਫ ਦੀਆਂ ਮੋਰਚੇ ਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਇਹਦੇ ਲਈ ਲੜਾਈ ਇਹ ਇਹ ਐਕਸ਼ਨ ਹੈ ਲਗਾਤਾਰ ਸਾਲ ਦੇ ਵਿੱਚ ਹੋ ਰਹੇ ਨੇ। ਪਿਛਲੇ ਸਾਲ ਆਪਾਂ ਬਾਰਾਂ ਸ਼ਾਇਦ ਜਨਵਰੀ ਨੂੰ ਮੰਗ ਪੱਤਰ ਦਿੱਤੇ ਸੀ ਡੀਸੀ ਦਫ਼ਤਰਾਂ ਨੂੰ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ। ਉਸ ਤੋਂ ਬਾਅਦ ਲਗਾਤਾਰ ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਤੋਂ ਕੌਮੀ ਇਨਸਾਫ ਮੋਰਚੇ ਤੱਕ ਮਾਰਚ ਹੋਇਆ ਹੈ। ਕੌਮੀ ਇਨਸਾਫ ਮੋਰਚੇ ਦੇ ਵੱਡੇ ਮਾਰਚ ਹੋਏ ਨੇ, ਉਦੋਂ ਪਹਿਲਾਂ ਵੀ ਲਗਾਤਾਰ ਐਕਸ਼ਨ ਜਿਹੜੇ ਉਹ ਚੱਲ ਰਹੇ ਨੇ। ਤਾਂ ਸੰਯੁਕਤ ਕਿਸਾਨ ਮੋਰਚਾ ਜਿੱਥੇ ਕਿਸਾਨਾਂ ਦੀਆਂ ਮੰਗਾਂ ਲਈ ਲੜ ਰਿਹਾ, ਉੱਥੇ ਨਾਲ ਹੀ ਜਿਹੜਾ ਪੰਜਾਬ ਦੀਆਂ ਮੰਗਾਂ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਲਈ ਮੰਗਾਂ ਵਾਸਤੇ ਵੀ ਲਗਾਤਾਰ ਸਰਗਰਮ ਹੈ। ਔਰ ਅੱਜ ਤੁਸੀਂ ਵੇਖ ਰਹੇ ਜੇ ਵੀ ਸਾਡੀਆਂ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਸ ਐਕਸ਼ਨ ਦੇ ਵਿੱਚ ਸ਼ਾਮਲ ਨੇ। ਸਾਰੇ ਦੇ ਸਾਰੇ ਟੋਲ ਖੋਲ ਦਿੱਤੇ ਗਏ ਨੇ, ਫ੍ਰੀ ਕਰ ਦਿੱਤੇ ਗਏ ਨੇ। ਪਰ ਉਂਝ ਸਾਡੀ ਇਹ ਮੰਗ ਸਾਰੇ ਹੀ ਕਿਸਾਨਾਂ ਦੀ, ਆਮ ਜਨਤਾ ਦੀ ਕਿ ਨਜਾਇਜ਼ ਲਾਏ ਹੋਏ ਨੇ, ਨਜਾਇਜ਼ ਸਾਡੀ ਲੁੱਟ ਕਰਦੇ ਨੇ। ਕਿਵੇਂ ਲੁੱਟ ਕਰਦੇ ਨੇ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਸੜਕ ਤੇ ਅਸੀਂ ਖੜੇ ਆ, ਫਿਰੋਜ਼ਪੁਰ ਤੋਂ ਲੈ ਕੇ ਲੁਧਿਆਣੇ ਤੱਕ ਬਣੀ ਹੈ। ਇਹਦੇ ਤੇ ਦੋ ਟੋਲ, ਤਿੰਨ ਟੋਲ ਲੱਗੇ ਹੋਏ ਨੇ, ਇੱਕ ਫਿਰੋਜ਼ਸ਼ਾਹ, ਇੱਕ ਦਾਰਾਪੁਰ ਲੱਗ ਗਿਆ, ਇੱਕ ਜਿਹੜਾ ਅੱਗੇ ਆਪਣਾ ਕਿੱਥੇ
ਚੌਂਕੀ ਮਾਂ।
ਚੌਂਕੀ ਚੌਂਕੀ ਮਾਨ।
ਇੱਕ ਚੌਂਕੀਮਾਨ ਟੋਲ ਪਲਾਜ਼ਾ ਲੱਗ ਗਿਆ। ਮੰਨ ਲਓ ਕਿ ਫਿਰੋਜ਼ਪੁਰ ਤੋਂ ਲੈ ਕੇ ਲੁਧਿਆਣੇ ਤੱਕ ਸੌ ਕਰੋੜ ਦੀ ਸੜਕ ਬਣ ਗਈ ਹੋਵੇਗੀ, ਤਾਂ ਉਹ ਸੌ ਕਰੋੜ ਜਿਹੜਾ ਰੁਪਈਆ ਉਹ ਇਹ ਕੰਪਨੀ ਨੇ ਨਹੀਂ ਲਾਇਆ, ਉਹ ਕਿਹਨੇ ਲਾਇਆ? ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਲਾਇਆ। ਤੇ ਭਾਰਤ ਸਰਕਾਰ ਕਿੱਥੋਂ, ਉਹਦੇ ਕੋਲੇ ਪੈਸੇ ਕਿੱਥੋਂ ਆਉਂਦੇ ਨੇ? ਉਹਦੇ ਕੋਲੇ ਪੈਸੇ ਆਉਂਦੇ ਨੇ ਸਾਡੇ ਕੋਲੋਂ ਜਿਹੜਾ ਟੈਕਸ ਲੈਂਦੀ ਹੈ ਸਰਕਾਰ। ਹਰ ਚੀਜ਼ ਤੇ ਸਾਨੂੰ ਟੈਕਸ ਲੱਗਦਾ, ਤੇਲ ਤੇ ਟੈਕਸ ਲੱਗਦਾ, ਜੇ ਅਸੀਂ ਗੱਡੀ ਖਰੀਦੀ ਉਹਦੇ ਤੇ ਟੈਕਸ ਲੱਗਦਾ, ਜੇ ਅਸੀਂ ਤੇਲ ਪਵਾਇਆ ਉਹਦੇ ਤੇ ਟੈਕਸ ਲੱਗਦਾ, ਜਿਹੜੀ ਵੀ ਚੀਜ਼ ਅਸੀਂ ਖਰੀਦੀ ਉਹਦੇ ਤੇ ਟੈਕਸ ਲੱਗਦਾ। ਤਾਂ ਉਹ ਭਾਰਤ ਸਰਕਾਰ ਪੈਸਾ ਇਕੱਠਾ ਕਰਦੀ, ਉਹਦਾ ਪੰਤਾਲੀ ਕੁ ਲੱਖ ਕਰੋੜ ਰੁਪਈਏ ਦਾ ਟੈਕਸ ਇਸ ਸਾਲ ਦਾ, ਇੱਕ ਸਾਲ ਦਾ, ਇਸ ਸਾਲ ਦਾ ਪੰਤਾਲੀ ਲੱਖ ਹੈ, ਪਿਛਲੇ ਸਾਲ ਦਾ ਸ਼ਾਇਦ ਕੋਈ ਬਿਆਲੀ ਲੱਖ ਕਰੋੜ ਲੱਖ ਕਰੋੜ ਰੁਪਈਏ ਦਾ, ਉਸ ਤੋਂ ਪਿਛਲੇ ਜਾਣੀ ਜਾਣੀ ਪਿੱਛੇ ਨੂੰ ਤੁਰੇ ਜਾਵਾਂਗੇ ਦੋ ਦੋ ਲੱਖ ਕਰੋੜ ਰੁਪਈਆ ਜਿਹੜਾ ਪਿੱਛੇ ਘਟਦਾ ਜਾਂਦਾ। ਤਾਂ ਲਗਾਤਾਰ ਜਿਹੜਾ ਸੰਨ ਸੰਤਾਲੀ ਤੋਂ ਲੈ ਕੇ ਜਿਹੜੀ ਭਾਰਤ ਦੀਆਂ ਸਰਕਾਰਾਂ ਬਣੀਆਂ ਉਹਨਾਂ ਟੈਕਸ ਲਏ ਨੇ, ਤੇ ਟੈਕਸ ਲਏ ਇਸ ਕਰਕੇ ਲੈਣੇ ਵੀ ਤੁਹਾਨੂੰ ਅਸੀਂ ਸੜਕਾਂ ਦੇਣੀਆਂ ਨੇ, ਅਸੀਂ ਤੁਹਾਨੂੰ ਸਕੂਲ ਦੇਣੇ ਨੇ, ਅਸੀਂ ਤੁਹਾਨੂੰ ਹਸਪਤਾਲ ਦੇਣੇ ਨੇ, ਅਸੀਂ ਤੁਹਾਨੂੰ ਬਿਜਲੀ ਬੋਰਡ ਦੇਣਾ ਹੈ, ਉਹਦੀ ਮੈਨੇਜਮੈਂਟ ਦੇਣੀ ਹੈ, ਸਾਰੇ ਉਹਦੇ ਅਦਾਰੇ ਦੇਣੇ ਨੇ, ਰੋਡਵੇਜ ਦੇਣੀ ਹੈ, ਟੈਲੀਫੋਨ ਦਾ ਮਹਿਕਮਾ ਦੇਣਾ, ਜਾਣੀ ਜਿੰਨੀਆਂ ਤੁਹਾਨੂੰ ਸਹੂਲਤਾਂ ਦੀ ਲੋੜ ਹੈ ਉਹ ਸਰਕਾਰ ਦੇਵੇਗੀ ਤੇ ਤੁਸੀਂ ਉਹਦੇ ਬਦਲੇ ਇੰਨਾ ਟੈਕਸ ਸਾਨੂੰ ਦਿਓ। ਤਾਂ ਅਸੀਂ ਉਹ ਟੈਕਸ ਦਿੱਤਾ ਹੈ, ਉਹਦੇ ਬਦਲੇ ਇਹ ਸੜਕਾਂ ਬਣੀਆਂ ਨੇ। ਤਾਂ ਹੁਣ ਜਦੋਂ ਸਾਡੇ ਭੋਲੇ ਲੋਕ ਸੌਂ ਗਏ ਨੇ, ਉਹਨਾਂ ਨੂੰ ਜਿਹੜਾ ਇਸ ਗੱਲ ਦਾ ਇਲਮ ਨਹੀਂ, ਜਿਹੜੀ ਸਰਕਾਰਾਂ ਨੇ ਭਰਮਾ ਲਿਆ ਹੈ, ਆਪਦੇ ਪਿੱਛੇ ਲਾ ਲਿਆ ਹੈ, ਤਾਂ ਬੋਲਦੇ ਨਹੀਂ ਗੇ। ਪਰ ਸਾਡੀਆਂ ਜਥੇਬੰਦੀਆਂ ਹਾਲੇ ਵੀ ਬੋਲ ਰਹੀਆਂ ਵੀ ਇਹ ਟੋਲ ਨਜਾਇਜ਼ ਲੱਗੇ ਹੋਏ ਨੇ, ਇਹ ਜਿੰਨੇ ਸਰਕਾਰੀ ਅਦਾਰੇ ਨੇ ਇਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਜਿਹੜੀਆਂ ਨੀਤੀਆਂ ਲਿਆਂਦੀਆਂ ਨੇ ਉਸ ਅਨੁਸਾਰ ਕੀਤਾ ਜਾ ਰਿਹਾ, ਇਹ ਸਾਰਾ ਕੁਝ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਇਹਦੇ ਖਿਲਾਫ ਸਾਡੀ ਵੱਡੀ ਲੜਾਈ ਬਣਦੀ ਏ। ਇਕਾਨਵੇਂ ਤੋਂ ਲੈ ਕੇ ਲੱਗੇ ਹੋਏ ਆ।
ਸੰਨ ਦੋ ਹਜ਼ਾਰ ਦੇ ਵਿੱਚ ਜਦੋਂ ਪੂਰਾ ਖੇਤੀ ਸੈਕਟਰ ਪਹਿਲਾਂ ਉਹਨਾਂ ਜਿਹੜਾ ਸਰਕਾਰੀ ਅਦਾਰੇ ਖੋਹ ਲਏ, ਹੜੱਪ ਲਏ, ਤਾਂ ਫਿਰ ਜਦੋਂ ਸਾਡੇ ਖੇਤੀ ਸੈਕਟਰ ਨੂੰ ਪਏ ਤੇ ਲੋਕਾਂ ਨੂੰ ਦੱਸਿਆ ਵੀ ਭਾਈ ਆ ਜਾਓ, ਹੁਣ ਤਾਂ ਗਿਆ ਸਾਰਾ ਕੰਮ, ਤਾਂ ਫਿਰ ਸਾਰੇ ਲੋਕ ਇਕੱਠੇ ਹੋਏ, ਸਾਰੀਆਂ ਸਿੱਖ ਜਥੇਬੰਦੀਆਂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਸਾਰਾ ਪੰਜਾਬ, ਸਾਰਾ ਹਰਿਆਣਾ, ਯੂਪੀ, ਸਾਰੇ ਲੋਕ ਇਕੱਠੇ ਹੋ ਕੇ ਪਏ ਤੇ ਉਹ ਖੇਤੀ ਸੈਕਟਰ ਨੂੰ ਬਚਾਉਣ 'ਚ ਥੋੜਾ ਕਾਮਯਾਬ ਹੋਏ। ਪਰ ਜਿਹੜੀ ਗੱਲ ਆਪਾਂ ਕਰ ਰਹੇ ਸੀ ਇਹ ਸੜਕ ਦੀ, ਤਾਂ ਉਹ ਸਾਡੇ ਤੇ ਟੈਕਸ ਲਾ ਕੇ ਸੜਕ ਬਣੀ ਹੋਈ ਏ, ਤੇ ਹੁਣ ਜਿਹੜੀ ਸਰਕਾਰ ਨੇ ਸਾਡੇ ਤੋਂ ਵੀ ਟੈਕਸ ਲੈ ਲਿਆ ਤੇ ਉਹਦੇ ਬਾਅਦ ਇਹ ਕੰਪਨੀ ਦਾ ਲਵਾਤਾ ਇੱਥੇ ਟੋਲ ਵੀ ਜਿਹੜਾ ਲੰਘਦਾ ਉਹਨੂੰ ਰੋਕ ਕੇ ਇੱਥੇ ਤੁਸੀਂ ਟੈਕਸ ਲਵੋ, ਤੇ ਉਹ ਨਾਲ ਕਮਾਈ ਜਿਹੜੀ ਕਰਦੀ ਏ ਨੱਬੇ ਪਰਸੈਂਟ ਉਹ ਕੰਪਨੀ ਕਮਾਈ ਕਰਦੀ, ਦਸ ਕੁ ਪਰਸੈਂਟ ਜਿਹੜੇ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਵਿੱਚੋਂ ਦੇ ਦਿੰਦੇ ਨੇ। ਯਾਨੀ ਇਹ ਟੋਲ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਿਲਕੁਲ ਨਜਾਇਜ਼ ਲੱਗੇ ਹੋਏ ਨੇ। ਤੇ ਕਹਿੰਦੇ ਵੀ ਅਸੀਂ ਵਿਦੇਸ਼ੀ ਮਾਡਲ ਲਿਆਂਦਾ, ਉਸ ਅਨੁਸਾਰ ਟੋਲ ਲਾਏ ਨੇ। ਤਾਂ ਵਿਦੇਸ਼ਾਂ 'ਚ ਕੀ ਹੈ ਵੀ ਇੱਕ ਪਬਲਿਕ ਸੜਕ ਬਣੀ ਹੋਈ ਲੋਕਾਂ ਦੇ ਲੰਘਣ ਲਈ, ਤੇ ਇੱਕ ਉਹਨਾਂ ਰੱਖੀ ਹੋਈ ਹੈ ਵਿਸ਼ੇਸ਼ ਸੜਕ ਬਣਾਈ ਹੈ, ਉਹਦੇ ਤੇ ਟੋਲ ਲਾਇਆ ਵੀ ਜੇ ਤੁਸੀਂ ਭੀੜ ਤੋਂ ਬਚ ਕੇ ਲੰਘਣਾ, ਤੁਹਾਨੂੰ ਛੇਤੀ ਏ, ਤੁਸੀਂ ਭੀੜ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਤੁਹਾਡੇ ਲਈ ਇੱਕ ਸਪੈਸ਼ਲ ਸੜਕ ਏ, ਤਾਂ ਉਸ ਥਾਂ ਲੰਘਾਇਆ ਜਾਂਦਾ ਤੇ ਉਹਦੇ ਤੇ ਫਿਰ ਟੈਕਸ ਲਾਇਆ ਜਾਂਦਾ। ਜਾਣੀ ਉੱਥੇ ਹੋਰ ਤਰ੍ਹਾਂ ਲੱਗਦਾ। ਸਾਡੇ ਇੱਥੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਸਾਡੀਆਂ ਸੜਕਾਂ ਤੇ ਟੈਕਸ ਲਾਤੇ, ਤੇ ਟੈਕਸ ਇਸ ਕਰਕੇ ਲਾਤੇ ਕਿ ਜਿਹੜਾ ਅਡਾਨੀ ਏ, ਜਿਹੜਾ ਅੰਬਾਨੀ ਏ, ਜਿਹੜੇ ਕਾਰਗਿਲ ਵਾਲੇ ਨੇ, ਜਿਹੜੇ ਮਨਸੈਂਟੋ ਵਾਲੇ ਨੇ, ਜਿਹੜੇ ਭਾਰਤ ਦੇ ਸਾਮਰਾਜੀਏ ਨੇ, ਜਿਹੜੇ ਅਮਰੀਕਾ ਦੇ ਸਾਮਰਾਜੀਏ ਨੇ, ਉਹਨਾਂ ਦਾ ਸਰਮਾਇਆ ਜਿਹੜਾ ਰੁਕ ਗਿਆ, ਉਹ ਵਿਕਾਸ ਨਹੀਂ ਕਰ ਰਿਹਾ, ਉਹ ਵੱਧ ਨਹੀਂ ਰਿਹਾ। ਤੇ ਜੇ ਉਹਨਾਂ ਦਾ ਸਰਮਾਇਆ ਰੁਕ ਗਿਆ, ਵਿਕਾਸ ਨਹੀਂ ਕਰਦਾ, ਤਾਂ ਵੱਧਦਾ ਨਹੀਂਗਾ, ਤੇ ਉਹਨਾਂ ਨੂੰ ਭਾਈ ਹੋਰ ਪੈਸਾ ਦਿਓ, ਹੋਰ ਲੁੱਟ ਕਰਾਓ। ਤਾਂ ਹੋਰ ਲੁੱਟ ਕਰਨ ਲਈ ਜਿਹੜੇ ਟੋਲ ਲਾ ਦਿੱਤੇ ਗਏ ਨੇ, ਉਹ ਫਿਰ ਵੀ ਕਹਿੰਦੇ ਵੀ ਹਜੇ ਵੀ ਉਹਨਾਂ ਦਾ ਸਰਮਾਇਆ ਜਿਹੜਾ ਰੁਕ ਗਿਆ, ਮੰਦ ਬੜਾ ਚੱਲ ਰਿਹਾ। ਤਾਂ ਉਹਨਾਂ ਦਾ ਮੰਦਵਾੜਾ ਕੱਢਣ ਲਈ ਉਹ ਕਹਿੰਦੇ ਵੀ ਤੁਸੀਂ ਜਿਹੜਾ ਆਪਦੇ ਖੇਤ ਨੇ, ਜਿਹੜਾ ਤੁਹਾਡਾ ਖੇਤੀ ਸੈਕਟਰ ਹੈ, ਉਹ ਵੀ ਕਹਿੰਦੇ ਸਾਨੂੰ ਦਿਓ। ਉਹ ਬਿੱਲ ਇਸ ਲਈ ਲਿਆਂਦੇ ਗਏ ਸੀ, ਨਾ ਕਿ ਉਹ ਜਿਹੜਾ ਕਹਿੰਦੇ ਨੇ ਵੀ ਫਲਾਣੇ ਦੇਸ਼ ਦੇ ਵਿੱਚ ਵੀ ਜਿਹੜਾ ਦੋ ਪਰਸੈਂਟ ਕਿਸਾਨ ਖੇਤੀ ਕਰਦੇ ਨੇ, ਫਲਾਣੇ 'ਚ ਇੰਨੇ ਪਰਸੈਂਟ ਕਰਦੇ ਨੇ। ਪਰ ਕਿਸਾਨ ਵੀਰੋ, ਜਿਹੜਾ ਸਾਡੇ ਸਮਝਣ ਵਾਲੀ ਹੈ, ਸਾਡੇ ਸੋਚਣ ਵਾਲੀ ਗੱਲ ਏ, ਉਹ ਇਹ ਆ ਕਿ ਜਿਹੜੇ ਨਾ ਬਿੱਲ ਲਾਗੂ ਕੀਤੇ, ਸ਼੍ਰੀਲੰਕਾ ਦੇ ਵਿੱਚ ਕਾਲ ਪਿਆ ਹੈ, ਕਾਲ ਨਹੀਂ ਪਿਆ, ਸਾਰਾ ਜਿਹੜਾ ਫੂਡ ਦਾ ਕਾਰੋਬਾਰ ਸੀ ਉਹ ਕੰਪਨੀਆਂ ਨੇ ਕੰਟਰੋਲ ਕਰ ਲਿਆ, ਸਟੋਰ ਕਰ ਲਿਆ, ਤੇ ਉਹਨਾਂ ਇੰਨਾ ਮਹਿੰਗਾ ਕਰਤਾ ਕਿ ਲੋਕਾਂ ਦੀ ਪਹੁੰਚ ਤੋਂ ਪਰੇ ਹੋ ਗਿਆ। ਚੌਲ ਸਾਡੇ ਪੰਜਾਬ ਦੇ ਵਿੱਚ ਤੀਹ ਰੁਪਏ ਕਿੱਲੇ ਤੋਂ ਵੱਧ ਨਹੀਂ ਲੈਂਦਾ ਕੋਈ, ਸਾਡਾ ਝੋਨਾ ਤੀਹ ਰੁਪਏ ਤੋਂ ਵੱਧ, ਕਣਕ ਵੀਹ ਰੁਪਏ ਤੋਂ ਨਹੀਂ ਵੱਧ ਲੈਂਦਾ ਕੋਈ। ਪਰ ਜਿਹੜਾ ਸ਼੍ਰੀਲੰਕਾ ਉੱਥੇ ਪੰਜ ਸੌ ਨੂੰ ਕਿੱਲੋ ਵੀ ਨਹੀਂ ਦਿੰਦਾ ਸੀ ਕੋਈ। ਦੁੱਧ ਜਿਹੜਾ ਗਿਆਰਾਂ ਸੌ ਨੂੰ ਲੀਟਰ, ਸਾਡੇ ਇੱਥੇ ਤੀਹ ਰੁਪਈਆਂ ਤੋਂ ਵੀ ਨੱਕ ਬੁੱਲ ਵੱਟਦੇ ਨੇ ਲੋ ਜਿਹੜੇ ਦੋਧੀ, ਜਿਹੜੇ ਫੈਕਟਰੀਆਂ ਵਾਲੇ ਵੀ ਵੱਟਦੇ ਨੇ ਵੀ ਤੀਹ ਰੁਪਈਏ ਪੈਂਤੀ ਰੁਪਈਏ ਜ਼ਿਆਦਾ ਹੈ ਭਾਅ ਬਹੁਤ ਹੈ। ਤੇ ਜਿਹੜਾ ਉਹ ਸ਼੍ਰੀਲੰਕਾ ਦੇ ਵਿੱਚ ਕੰਪਨੀਆਂ ਨੇ ਗਿਆਰਾਂ ਸੌ ਰੁਪਈਏ ਲੀਟਰ ਕੀਤਾ।
ਤਾਂ ਉੱਥੇ ਕਾਲ ਪਿਆ, ਲੋਕ ਮਰਨ ਲੱਗੇ, ਉਹਨੇ ਨੂੰ ਸਾਡਾ ਇੱਧਰ ਅੰਦੋਲਨ ਹੋ ਗਿਆ ਤੇ ਸਾਡੇ ਅੰਦੋਲਨ ਤੋਂ ਸਿੱਖ ਕੇ ਫਿਰ ਉਹ ਸਾਰੇ ਲੋਕ ਇਕੱਠੇ ਹੋਏ, ਉਹਨਾਂ ਨੇ ਫੈਕਟਰੀਆਂ ਦੇ ਗੋਦਾਮ ਭੰਨੇ, ਖਾਣ ਜੋਗੇ ਹੋਏ, ਢਿੱਡ ਭਰਿਆ, ਢਿੱਡ ਭਰ ਕੇ ਫਿਰ ਉਹ ਰਾਜ ਜਿਹੜਾ ਰਾਜਪਾਲ ਸੀ, ਜਿਹੜਾ ਰਾਸ਼ਟਰਪਤੀ ਸ਼੍ਰੀਲੰਕਾ ਦਾ, ਉਹਦੇ ਭਵਨ ਤੇ ਉਹਨਾਂ ਕਬਜ਼ਾ ਕੀਤਾ, ਉਹਦੇ ਤੇ ਕਬਜ਼ ਹੋ ਗਏ, ਉਹਨੂੰ ਪੈ ਗਏ ਤੇ ਉਹ ਉੱਥੇ ਜਿਹੜਾ ਰਾਜਾ ਭਜਾਇਆ ਤੇ ਸਾਰੇ ਫੈਕਟਰੀਆਂ ਵਾਲੇ ਵੀ ਭਜਾਏ। ਤਾਂ ਫਿਰ ਜਾ ਕੇ ਉਹ ਰੋਟੀ ਖਾਣ ਜੋਗੇ ਹੋਏ ਨੇ, ਆਪਦਾ ਜਿਹੜਾ ਕਾਰੋਬਾਰ ਫਿਰ ਉਹਨਾਂ ਵਾਪਸ ਮੋੜਿਆ। ਪਾਕਿਸਤਾਨ ਨੇ ਉੱਥੇ ਆਪਣੇ ਭਾਰਤ ਦੇ ਅੰਦੋਲਨ ਤੋਂ ਸਿੱਖ ਕੇ ਉੱਥੇ ਵੱਡਾ ਅੰਦੋਲਨ ਹੋਇਆ। ਤੁਸੀਂ ਪਰਸੋਂ ਚੌਥ ਦੇ ਆਪਦੇ ਮੋਬਾਈਲਾਂ ਤੇ ਟੀਵੀਆਂ ਤੇ ਵੇਖ ਰਹੇ ਜੇ ਕਿ ਜਰਮਨ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਤੇ ਉਹਨਾਂ ਭਾਰਤ ਦੀ ਤਰ੍ਹਾਂ ਵੱਡਾ ਅੰਦੋਲਨ ਸ਼ੁਰੂ ਕਰਤਾ। ਕਿੱਥੇ? ਬਰਲਿਨ ਦੇ ਵਿੱਚ, ਜਿਹੜੀ ਜਰਮਨ ਦੀ ਰਾਜਧਾਨੀ ਹੈ। ਤੇ ਮੰਗਾਂ ਉਹਨਾਂ ਦੀਆਂ ਕੀ ਨੇ ਕਿ ਕਿਸਾਨਾਂ ਦੀ ਜਿਹੜੀ ਸਬਸਿਡੀ ਖਤਮ ਕਰ ਦਿੱਤੀ ਗਈ, ਕਿਸਾਨਾਂ ਦੀ ਸਬਸਿਡੀ ਬੰਦ ਕਰ ਦਿੱਤੀ ਗਈ, ਤੇਲ ਤੇ ਸਬਸਿਡੀ ਸੀ, ਖਾਦਾਂ ਤੇ, ਰੇਹਾਂ ਤੇ, ਸਪਰੇਆਂ ਤੇ ਜਿੰਨੀ ਸੀ ਉਹ ਸਬਸਿਡੀ ਖਤਮ ਕੀਤੀ। ਕਿਉਂ ਕੀਤੀ ਕਿ ਕਿਸਾਨਾਂ ਤੋਂ ਜ਼ਮੀਨ ਲੈ ਕੇ ਉਹ ਕੰਪਨੀਆਂ ਨੂੰ ਦੇਣੀ ਹੈ। ਤਾਂ ਉਹ ਜਿਹੜੇ ਕਿਸਾਨ ਨੇ ਉਹ ਵੱਡੇ ਵੱਡੇ ਆਪਦੇ ਟਰੈਕਟਰ ਲੈ ਕੇ, ਸਾਰਾ ਸੰਦ ਜਿਹੜਾ ਲੈ ਕੇ ਸਾਡੇ ਭਾਰਤ ਵਾਲੇ ਅੰਦੋਲਨ ਦੀ ਤਰ੍ਹਾਂ ਉਹ ਬਰਲਿਨ ਨੂੰ ਘੇਰ ਕੇ ਬੈਠੇ ਹੋਏ ਨੇ ਵੀ ਸਾਡੀ ਸਬਸਿਡੀ ਵਾਪਸ ਕਰੋ, ਫੇਰ ਛੱਡਾਂਗੇ ਤੁਹਾਡੀ ਰਾਜਧਾਨੀ। ਅਰਜਨਟਾਈਨਾ ਦੇ ਵਿੱਚ ਹੋਇਆ ਅੰਦੋਲਨ, ਹੈਂਗਰੀ ਦੇ ਵਿੱਚ ਵੱਡਾ ਅੰਦੋਲਨ ਹੋਇਆ, ਫਰਾਂਸ ਦੇ ਵਿੱਚ ਵੱਡਾ ਅੰਦੋਲਨ ਹੋਇਆ। ਤੇ ਜਿਹੜਾ ਇਹਨਾਂ ਦਾ ਕਾਰਪੋਰੇਟ ਮਾਡਲ ਲਿਆਉਣ ਵਾਲਾ ਸੀ, ਲਿਆ ਰਹੇ ਸੀ, ਉਹਨੂੰ ਰੋਕਣ ਲਈ ਸਾਰੀ ਦੁਨੀਆ ਦੇ ਕਿਸਾਨ ਇਕੱਠੇ ਹੋ ਰਹੇ ਨੇ, ਲੜ ਰਹੇ ਨੇ। ਤਾਂ ਭਾਰਤ ਦੇ ਪੰਜਾਬ ਦੇ ਕਿਸਾਨ ਵੀ ਲਗਾਤਾਰ ਲੜ ਰਹੇ ਨੇ। ਇੱਥੇ ਵੀ ਤੁਸੀਂ ਜਿਹੜਾ ਅੱਜ ਇਹ ਸਾਰੇ ਟੋਲ ਪਲਾਜ਼ੇ ਬੰਦ ਹੋਣਗੇ, ਛੱਬੀ ਨੂੰ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋਣਗੇ। ਉਸ ਤੋਂ ਬਾਅਦ ਕੁਝ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਤੇਰਾਂ ਤਰੀਕ ਦਾ ਸੱਦਾ ਦਿੱਤੀ ਬੈਠੇ ਨੇ ਫੇਰ ਤੋਂ ਘੇਰਨ ਦਾ। ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਸੱਦਾ ਦਿੱਤੀ ਬੈਠਾ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਭਾਰਤ ਪੂਰਾ ਬੰਦ ਕਰਨਾ, ਪੇਂਡੂ ਭਾਰਤ ਬੰਦ ਕਰਨਾ। ਲਗਾਤਾਰ ਕਾਰਪੋਰੇਟਾਂ ਤੋਂ ਖੇਤੀ ਮਾਡਲ ਬਚਿਆ ਸਾਡੇ ਕੋਲੇ, ਸਾਡਾ ਉਦਯੋਗ ਸਾਰਾ ਹੜੱਪ ਲਿਆ ਗਿਆ ਹੈ, ਸਾਡੇ ਸਰਕਾਰੀ ਅਦਾਰੇ ਜਿਹੜੇ ਉਹ ਸਾਰੇ ਕਾਰਪੋਰੇਟਾਂ ਦੇ ਹਵਾਲੇ ਕਰ ਦਿੱਤੇ ਗਏ ਨੇ। ਇਸੇ ਕਰਕੇ ਜਿਹੜਾ ਅਡਾਨੀ ਤੇ ਅੰਬਾਨੀ ਹੈ ਉਹਦੀ ਜਾਇਦਾਦ ਵਧੀ ਹੈ, ਉਹਨਾਂ ਦਾ ਜਿਹੜਾ ਤੇਰਾਂ ਲੱਖ ਕਰੋੜ ਕਰਜ਼ਾ ਵੀ ਮਾਫ ਕਰ ਦਿੱਤਾ ਗਿਆ ਹੈ। ਪਰ ਸਾਡੇ ਕਿਸਾਨਾਂ ਵਾਰੀ ਕਹਿੰਦੇ ਵੀ ਤੁਹਾਡੇ ਲਈ ਸਾਡੇ ਕੋਲੇ ਹੈ ਕੁਝ ਨਹੀਂ, ਤੁਸੀਂ ਤਾਂ ਦੇ ਸਕਦੇ ਜੇ, ਜਿਹੜਾ ਅਡਾਨੀ ਹੈ ਉਹ ਦੇ ਨਹੀਂ ਸਕਦਾ। ਇਹ ਭਾਰਤ ਸਰਕਾਰ ਦੀ ਨੀਤੀ ਹੈ ਕਿ ਜਿਹੜੇ ਕਿਸਾਨ ਆਪਦੀ ਖੇਤੀ ਕਰਕੇ ਆਪਦਾ ਢਿੱਡ ਭਰਦੇ ਨੇ, ਦੇਸ਼ ਨੂੰ ਚਲਾਉਂਦੇ ਨੇ, ਉਹ ਉਹਨਾਂ ਤੋਂ ਸਾਰਾ ਕੁਝ ਖੋਹ ਲਓ ਤੇ ਜਿਹੜੇ ਆਪਦਾ ਕਾਰੋਬਾਰ ਕਰਦੇ ਨੇ, ਨਿੱਜੀ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਜਿਹੜਾ ਭਰ ਦਿਓ, ਉਹਨਾਂ ਦੇ ਗਦਾ ਜਿਹੜਾ ਸਾਰਾ ਕਾਰੋਬਾਰ ਉਹ ਉਹਨਾਂ ਦੇ ਹਵਾਲੇ ਕਰ ਦਿਓ। ਜਾਣੀ ਜਿਹੜੇ ਅੰਕੜੇ ਇਹ ਕਹਿੰਦੇ ਨੇ ਕਿ ਇੱਕ ਪਰਸੈਂਟ ਕੋਲੇ ਭਾਰਤ ਦੀ ਜਿਹੜੀ ਤਿਹੱਤਰ ਪਰਸੈਂਟ ਜਾਇਦਾਦ ਇਕੱਠੀ ਹੋ ਗਈ ਏ, ਪਰ ਸਾਨੂੰ ਇਹ ਲੱਗਦਾ ਵੀ ਤਿਹੱਤਰ ਪਰਸੈਂਟ ਇਕੱਲੇ ਅਡਾਨੀ ਤੇ ਅੰਬਾਨੀ ਕੋਲ ਹੀ ਇਕੱਠੀ ਹੋਈ ਏ। ਸੋ ਸਾਡੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਸਿੱਖ ਜਥੇਬੰਦੀਆਂ ਦੀਆਂ ਮੰਗਾਂ ਨੇ, ਪਰ ਅੱਜ ਦਾ ਜਿਹੜਾ ਇਹ ਹੈਗਾ ਹੈ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਪ੍ਰਦਰਸ਼ਨ ਹੈ ਉਹਦੇ ਤੇ ਇਕੱਠੇ ਹੋਏ ਆ, ਟੋਲ ਫ੍ਰੀ ਕੀਤੇ ਨੇ, ਸਰਕਾਰ ਨੂੰ ਚੇਤਾਵਨੀ ਲਈ ਏ ਕਿ ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਅੱਜ ਟੋਲ ਬੰਦ ਕੀਤੇ ਨੇ, ਪਹਿਲਾਂ ਦਿੱਲੀ ਦੇ ਬਾਰਡਰਾਂ ਤੇ ਚੱਲਦਾ ਸੀ, ਇਸ ਤੋਂ ਅੱਗੇ ਫਿਰ ਵੱਡੇ ਐਕਸ਼ਨ ਹੋਰ ਵੀ ਹੋਣਗੇ। ਤਾਂ ਉਸ ਤੋਂ ਪਹਿਲਾਂ ਜਿਹੜਾ ਭਾਰਤੀ ਸੰਵਿਧਾਨ ਅਨੁਸਾਰ ਤੁਸੀਂ ਕਹਿੰਦੇ ਜੇ ਸਾਡੀਆਂ ਸਰਕਾਰਾਂ ਚੱਲਦੀਆਂ ਨੇ, ਸਾਡੇ ਅਦਾਲਤਾਂ ਚੱਲਦੀਆਂ ਨੇ, ਸਾਰਾ ਕੁਝ ਉਸ ਅਨੁਸਾਰ ਚੱਲਦਾ, ਤਾਂ ਉਸ ਅਨੁਸਾਰ ਫਿਰ ਸਾਡੇ ਜਿਹੜਾ ਕੈਦੀ ਨੇ ਉਹਨਾਂ ਨੂੰ ਵੀ ਰਿਹਾ ਕਰ ਦਿਓ। ਪਰ ਸਾਨੂੰ ਕਹਿੰਦੇ ਨੇ ਵੀ ਇਹ ਤਾਂ ਭਾਈ ਭਾਰਤੀ ਕਾਨੂੰਨ ਨੂੰ ਨਹੀਂ ਮੰਨਦੇ। ਪਰ ਤੁਸੀਂ ਦੱਸੋ ਵੀ ਤੁਸੀਂ ਜਿਹੜੇ ਬਣੇ ਜੇ ਸੰਵਿਧਾਨ ਅਨੁਸਾਰ ਸਰਕਾਰ ਬਣੀ ਏ, ਤੁਸੀਂ ਕਿੰਨਾ ਕੁ ਮੰਨਦੇ ਜੇ ਸੰਵਿਧਾਨ ਅਨੁਸਾਰ ਤੋਂ ਆਪਦੀ ਸਜ਼ਾ ਪੂਰੀ ਕਰ ਚੁੱਕੇ ਨੇ ਤੇ ਉਹਨਾਂ ਨੂੰ ਰਿਹਾ ਕਰੋ। ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਅੱਜ ਦਾ ਇਹ ਅੰਦੋਲਨ ਹੈ ਵੱਡਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤਿੰਨ ਘੰਟੇ ਲਈ ਟੋਲ ਇਹ ਬੰਦ ਨੇ ਸਾਰਿਆਂ ਲਈ, ਇਹ ਖੁੱਲੇ ਹੋਏ ਨੇ, ਬਿਨਾਂ ਇਹਦੇ ਤੋਂ ਟੈਕਸ ਦਿੱਤੇ ਤੋਂ ਲੰਘਣਗੇ। ਅੱਗੇ ਆਪਣੇ ਕਿਸਾਨਾਂ ਦੀ ਜੁਰਤ ਕਰਕੇ, ਕਿਸਾਨ ਜਥੇਬੰਦੀਆਂ ਦੀ ਤਾਕਤ ਕਰਕੇ ਜਿਹੜੇ ਕਿਸਾਨ ਲੰਘਦੇ ਨੇ ਇੱਥੋਂ, ਪਰ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਭਾਈ ਜਥੇਬੰਦ ਹੋਵੋ ਤੇ ਇਹ ਟੋਲ ਪੱਟਣ ਦੀ ਲੜਾਈ ਆਪਾਂ ਸ਼ੁਰੂ ਕਰੀਏ। ਅੱਗੇ ਜੇ ਨਹੀਂ ਸ਼ੁਰੂ ਕਰਦੇ ਤੇ ਆਪਣਾ ਸਾਰਾ ਕੁਝ ਉਹ, ਜੇ ਆਪਾਂ ਲੜਾਈ ਪਿੱਛੇ ਹਟਦੇ ਹਾਂ ਤੇ ਉਹ ਅੱਗੇ ਵੱਧਦੇ ਨੇ, ਜੇ ਆਪਾਂ ਅੱਗੇ ਵੱਧਦੇ ਤੇ ਉਹ ਪਿੱਛੇ ਹਟਦੇ ਨੇ। ਯਾਨੀ ਉਹ ਕਹਿੰਦੇ ਵੀ ਤੁਹਾਡਾ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰਨਾ ਹੈ, ਕੰਪਨੀਆਂ ਦੇ ਹਵਾਲੇ ਕਰਨਾ ਹੈ। ਤੇ ਇਹ ਲੜਾਈ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਲੜ ਰਹੀਆਂ ਨੇ, ਇਹਦੇ 'ਚ ਫਿਰ ਸਾਡੀਆਂ ਸਿੱਖ ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਥੋੜੇ ਬਾਲੇ ਮਤਭੇਦ ਹੁੰਦੇ ਨੇ, ਉਹ ਚੱਲਦੇ ਰਹਿਣੇ ਨੇ। ਸੋ ਸਾਰੇ ਆਓ, ਅੱਜ ਦੇ ਟੋਲਾਂ ਦੇ ਸੱਦੇ ਤੇ ਪਹੁੰਚੋ ਤੇ ਅਗਲੇ ਜਿਹੜੇ ਕਿਸਾਨ ਅੰਦੋਲਨਾਂ ਦੇ ਵਿੱਚ ਵੀ ਵੱਡੀ ਗਿਣਤੀ 'ਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲਣ ਦਿਓ ਜੀ ਕੈਮਰਾ। ਆਪਣੇ ਬਲਵਿੰਦਰ ਸਿੰਘ ਜੀ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਆਗੂ ਨੇ, ਉਹ ਵੀ ਆਪਣੇ ਕੋਲੇ ਪਹੁੰਚੇ ਨੇ ਤੇ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਜਿਹੜੇ ਆਪਦੇ ਵਿਚਾਰ ਜਿਹੜੇ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਨੇ ਬਹੁਤ ਵਿਸਥਾਰ ਦੇ ਵਿੱਚ ਦੱਸਿਆ ਕਿ ਸਰਕਾਰਾਂ ਕਿਵੇਂ ਸਾਡੀ ਲੁੱਟ ਕਰਦੀਆਂ। ਇਹ ਜਿਹੜੀਆਂ ਕਾਰਾਂ ਤੋਂ ਜਾਂ ਜਿਹੜੇ ਸਾਧਨਾਂ ਤੋਂ ਟੈਕਸ ਲਿਆ ਜਾ ਰਿਹਾ, ਉਹਨਾਂ ਦੇ ਉੱਤੇ ਸਰਕਾਰ ਨੇ ਜਿਹੜਾ ਹੈਗਾ ਦਸ ਪਰਸੈਂਟ ਰਜਿਸਟ੍ਰੇਸ਼ਨ ਫੀਸ ਵੀ ਲਾਈ ਹੋਈ ਹੈ। ਕੋਈ ਛੋਟੀ ਤੋਂ ਛੋਟੀ ਆਪਾਂ ਕਾਰ ਵੀ ਲੈਂਦੇ ਆ ਤੇ ਉਹ ਦਸ ਲੱਖ ਰੁਪਏ ਦੀ ਆਉਂਦੀ ਹੈ ਤੇ ਇੱਕ ਲੱਖ ਰੁਪਈਆ ਉਹਦੇ ਤੇ ਰਜਿਸਟ੍ਰੇਸ਼ਨ ਫੀਸ ਹੀ ਹੈ। ਉਹ ਕਾਹਦੇ ਲਈ ਲੈਂਦੇ ਆ? ਔਰ ਇਹਦੇ ਤੋਂ ਇਲਾਵਾ ਅਠਾਈ ਪਰਸੈਂਟ ਜੀ ਐਸ ਟੀ ਹੈ। ਕਹਿਣ ਦਾ ਭਾਵ ਵੀ ਦੋ ਲੱਖ ਅੱਸੀ ਹਜ਼ਾਰ ਰੁਪਈਆ ਸਰਕਾਰ ਉਸ ਕਾਰ ਤੇ ਦਸ ਲੱਖ ਦੀ ਤੇ ਐਕਸਟਰਾ ਟੈਕਸ ਲੈ ਰਹੀ ਹੈ। ਸੋ ਚਾਰ ਪੰਜ ਤਰ੍ਹਾਂ ਦੇ ਟੈਕਸ ਜਿਹੜੇ ਹੈਗੇ ਆ ਲਾ ਕੇ ਲੋਕਾਂ ਦੀ ਅੰਨੀ ਲੁੱਟ ਕੀਤੀ ਜਾ ਰਹੀ ਹੈ। ਬਾਕੀ ਅੱਜ ਜਿਹੜਾ ਟੋਲ ਫ੍ਰੀ ਕੀਤਾ ਹੈਗਾ, ਇਹਦੇ 'ਚ ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ ਤੇ ਹੋਰ ਸਿੱਖ ਸੰਗਤਾਂ ਦਾ ਪੂਰਾ ਸਹਿਯੋਗ ਹੈ। ਇਹ ਟੋਲ ਇਸ ਕਰਕੇ ਫ੍ਰੀ ਕੀਤਾ ਗਿਆ ਕਿ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਜਾਵੇ ਕਿ ਕੌਮੀ ਇਨਸਾਫ ਮੋਰਚਾ ਪਿਛਲੇ ਇੱਕ ਸਾਲ ਪੰਦਰਾਂ ਦਿਨਾਂ ਤੋਂ ਲਗਾਤਾਰ ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ ਤੇ ਚੱਲ ਰਿਹਾ ਹੈ। ਉਹਦੀਆਂ ਜਿਹੜੀਆਂ ਮੰਗਾਂ ਨੇ ਉਹਦੀਆਂ ਮੰਗਾਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਰ-ਵਾਰ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਕਿਉਂਕਿ ਮੌਜੂਦਾ ਸਮੇਂ ਜਿਹੜਾ ਦੋ ਸੌ ਪਚਾਨਵੇਂ ਏ ਲਾ ਕੇ ਪਰਚਾ ਦਰਜ ਕੀਤਾ ਜਾਂਦਾ ਹੈ, ਉਹਦੇ ਤੇ ਵੱਧ ਤੋਂ ਵੱਧ ਸਜ਼ਾ ਜਿਹੜੀ ਹੈਗੀ ਹੈ ਉਹ ਤਿੰਨ ਸਾਲਾਂ ਦੀ ਹੈ। ਜੇਕਰ ਇੱਕ ਲੰਬਾ ਕੇਸ ਲੜਨ ਤੋਂ ਬਾਅਦ ਕਿਸੇ ਦੋਸ਼ੀ ਨੂੰ, ਮੁਲਜ਼ਮ ਨੂੰ ਸਜ਼ਾ ਹੁੰਦੀ ਵੀ ਹੈ ਤਾਂ ਉਹਦੀ ਜ਼ਮਾਨਤ ਜੱਜ ਮੌਕੇ ਤੇ ਦੇ ਦਿੰਦਾ ਹੈ। ਔਰ ਇਹ ਪਿਛਲੇ ਦਿਨਾਂ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ 'ਚ ਜਿਹੜੀ ਬੇਅਦਬੀ ਹੋਈ ਸੀ, ਗੁਰਸੇਵਕ ਸਿੰਘ ਸਾਬਕਾ ਸੈਨਿਕ ਨੇ ਲੰਬੀ ਜਦੋਜਹਿਦ ਤੋਂ ਬਾਅਦ ਜਦੋਂ ਸੌਦਾ ਸਾਧ ਦੇ ਨਾਲ ਜੁੜੇ ਹੋਏ ਪ੍ਰੇਮੀਆਂ ਨੂੰ ਸਜ਼ਾ ਕਰਾਈ ਤਾਂ ਉਹਨਾਂ ਨੇ ਤੁਰੰਤ ਜ਼ਮਾਨਤ ਲੈ ਲਈ ਔਰ ਗੁਰਸੇਵਕ ਸਿੰਘ ਫੌਜੀ ਦੇ ਪਿੰਡ ਪਹੁੰਚਣ ਤੋਂ ਪਹਿਲਾਂ ਉਹ ਪਿੰਡ ਜਾ ਕੇ ਉਹਨੂੰ ਧਮਕੀਆਂ ਦੇਣ ਲੱਗੇ। ਸੋ ਸਾਡੀ ਮੰਗ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਰੋਕਣ ਲਈ ਘੱਟੋ ਘੱਟ ਉਮਰ ਕੈਦ ਦੀ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਯੂਏਪੀਏ ਲਾ ਕੇ ਦੇਸ਼ ਦੇ ਬੁੱਧੀਜੀਵੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਹੈ, ਸਿੱਖ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਹੈ। ਯੂਏਪੀਏ ਅਨਲਾਫੁਲ ਐਕਟੀਵਿਟੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਕਿ ਇੱਕ ਧਾਰਮਿਕ ਗ੍ਰੰਥ ਦੀ ਬਾਰ-ਬਾਰ ਬੇਹੁਰਮਤੀ ਕੀਤੀ ਜਾਵੇ। ਉਹ ਧਾਰਮਿਕ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਵਿੱਚ ਸਾਰਿਆਂ ਧਰਮਾਂ ਦੇ ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਹੈ, ਜਿਹਦਾ ਸਤਿਕਾਰ ਜਿਹੜਾ ਹੈਗਾ ਉਹ ਪੂਰੀ ਦੁਨੀਆ ਪੱਧਰ ਤੇ ਹੈ, ਜੁਗੋ ਜੁਗ ਅਟਲ ਹੈ ਔਰ ਉਹ ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਆ। ਉਹਨਾਂ ਦੀ ਬਾਰ-ਬਾਰ ਬੇਅਦਬੀ ਕਰਨ ਦੇ ਪਿੱਛੇ ਡੂੰਘੀਆਂ ਸਾਜ਼ਿਸ਼ਾਂ ਨੇ, ਕਿਉਂਕਿ ਸਰਕਾਰਾਂ ਦੇਸ਼ ਦੇ ਵਿੱਚ ਇੱਕ ਚੰਗਾ ਰਾਜ ਅਤੇ ਸਮਾਨਤਾ ਵਾਲਾ ਰਾਜ ਜਿਹੜਾ ਹੈਗਾ ਉਹ ਨਹੀਂ ਚਾਹੁੰਦੀਆਂ। ਦੂਜੀ ਮੰਗ ਜਿਹੜੀ ਹੈਗੀ ਆ ਉਹ ਇਹ ਹੈ ਕਿ ਤੀਹ ਤੀਹ ਸਾਲਾਂ ਤੋਂ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਆਪਣੀਆਂ ਉਮਰ ਕੈਦ ਦੀਆਂ ਸਜ਼ਾਵਾਂ ਤੋਂ ਦੂਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਕਿੱਡੇ ਸ਼ਰਮ ਦੀ ਗੱਲ ਹੈ ਕਿ ਦੇਸ਼ ਦੇ ਹਾਕਮਾਂ ਨੇ ਬਲਕਿਸ ਬਾਨੋ ਦੇ ਕਾਤਲਾਂ ਨੂੰ ਰਿਹਾ ਕੀਤਾ। ਅਸੀਂ ਤਾਂ ਮੋਦੀ ਨੂੰ ਇਹ ਵੀ ਸਲਾਹ ਦਿੰਨੇ ਆ ਕਿ ਜਿਹੜਾ ਤੁਸੀਂ ਮੰਦਿਰ ਦਾ ਸਮਾਰੋਹ ਕਰ ਰਹੇ ਹੋ, ਉੱਥੇ ਬੁਲਾ ਕੇ ਵੀ ਉਹਨਾਂ ਨੂੰ ਸਨਮਾਨਿਤ ਕਰੋ। ਤੁਸੀਂ ਉਹਨਾਂ ਤੋਂ ਹੀ ਜਿਹੜਾ ਹੈਗਾ ਭਗਵਾਨ ਰਾਮ ਲੱਲਾ ਜੀ ਦੀ ਮੂਰਤੀ ਦਾ ਪ੍ਰਤਿਸ਼ਠਾਨ ਕਰਵਾਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਤੁਹਾਡੇ ਸਰਕਾਰ ਦੁਆਰਾ ਕੀਤੇ ਗਏ ਫੈਸਲੇ ਨੂੰ ਅਲੱਦ ਦਿੱਤਾ। ਉਹ ਲੋਕ ਜਿਨ੍ਹਾਂ ਨੇ ਇੱਕ ਮਜ਼ਲੂਮ ਔਰਤ ਦੇ ਪਰਿਵਾਰ ਦੇ ਨੌਆਂ ਜੀਆਂ ਦਾ ਕਤਲ ਕੀਤਾ, ਉਹਦੇ ਨਾਲ ਬਲਾਤਕਾਰ ਕੀਤਾ, ਉਹਦੀ ਡੇਢ ਸਾਲ ਦੀ ਬੱਚੀ ਦਾ ਉਹਦੀਆਂ ਅੱਖਾਂ ਦੇ ਸਾਹਮਣੇ ਬੇਰਹਿਮੀ ਨਾਲ ਕਤਲ ਕਰ ਦਿੱਤਾ, ਉਹਨਾਂ ਨੂੰ ਚੌਦਾਂ ਸਾਲਾਂ ਮਗਰੋਂ ਹੀ ਬਾਰ-ਬਾਰ ਪਰੋਲ ਦੇ ਕੇ ਨਾ ਕੇਵਲ ਰਿਹਾ ਕੀਤਾ ਗਿਆ ਬਲਕਿ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਜਿਵੇਂ ਉਹ ਜਮਰੌਦ ਦਾ ਕਿਲ੍ਹਾ ਜਿੱਤ ਕੇ ਆਏ ਹੁੰਦੇ ਆ। ਸੋ ਸ਼ਰਮ ਆਉਣੀ ਚਾਹੀਦੀ ਹੈ ਦੇਸ਼ ਦੇ ਹੁਕਮਰਾਨਾਂ ਨੂੰ। ਔਰ ਉਹ ਬੰਦੀ ਸਿੰਘ ਜਿਹੜੇ ਆਪਦੇ ਨਿੱਜ ਲਈ ਜੇਲ੍ਹਾਂ ਦੇ ਵਿੱਚ ਨਹੀਂ ਗਏ, ਉਹ ਵੇਲਾ ਜਿਸ ਵੇਲੇ ਸਾਡੇ ਸੂਬੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੇ, ਕੇਪੀਐਸ ਗਿੱਲ ਨੇ ਕਾਨੂੰਨ ਨੂੰ ਛਿੱਕੇ ਟੰਗ ਕੇ, ਅਦਾਲਤਾਂ ਨੂੰ ਛਿੱਕੇ ਟੰਗ ਕੇ ਪੱਚੀ ਹਜ਼ਾਰ ਤੋਂ ਵੱਧ ਸਿੱਖ ਨੌਜਵਾਨਾਂ ਦਾ ਘਰਾਂ ਚੋਂ ਚੁੱਕ-ਚੁੱਕ ਕੇ ਕਤਲ ਕੀਤਾ। ਉਹਨਾਂ ਨੇ ਉਸ ਜ਼ੁਲਮ ਦੀ ਹਨੇਰੀ ਨੂੰ ਠੱਲਣ ਲਈ ਬੇਅੰਤ ਸਿੰਘ ਜਿਹੜਾ ਇਵੈਂਟ ਹੋਇਆ ਉਹ ਕੀਤਾ ਸੀ। ਸੋ ਉਹ ਆਪਣੀਆਂ ਸਜ਼ਾਵਾਂ ਦੇਸ਼ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਭੁਗਤ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤੇ ਜਾਣਾ ਚਾਹੀਦਾ। ਸੋ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਟੋਲ ਪਲਾਜ਼ੇ ਜਿਹੜੇ ਆ ਉਹ ਤਿੰਨ ਘੰਟੇ ਲਈ ਫ੍ਰੀ ਕੀਤੇ ਜਾ ਰਹੇ ਨੇ। ਇਹ ਸੰਕੇਤਕ ਜਿਹੜਾ ਹੈਗਾ ਇੱਕ ਸੁਨੇਹਾ ਸਰਕਾਰ ਨੂੰ ਕਿ ਜੇਕਰ ਤੁਸੀਂ ਨਹੀਂ ਕਰੋਗੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਸੰਘਰਸ਼ਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਤੁਹਾਡੇ ਹਰ ਜ਼ੁਲਮ ਅਤੇ ਹਰ ਧੱਕੇ ਦਾ ਜਵਾਬ ਦੇਣਗੀਆਂ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ,
ਬੰਦੀ ਸਿੰਘਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ,
ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ,
ਬਹਿਬਲ ਗੋਲੀ ਕਾਂਡ ਦਾ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਬੰਦੀ ਸਿੰਘਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ,
ਬੰਦੀ ਸਿੰਘਾਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ,
ਬੰਦੀ ਸਿੰਘਾਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਜ਼ਾ ਪੂਰੀ ਕਰ ਚੁੱਕੇ ਸਿੰਘਾਂ ਨੂੰ ਬੰਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀਆਂ ਸਰਕਾਰਾਂ ਹਾਏ ਹਾਏ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਰਹਾਂਗੇ।
ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਕੌਮੀ ਇਨਸਾਫ ਮੋਰਚੇ ਦਾ ਬੰਦ ਦਾ ਸੱਦਾ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਪਾਤੜਾਂ ਜਿਹੜਾ ਖਨੌਰੀ ਟੂਲ ਪਲਾਜ਼ਾ ਉਹਨੂੰ ਬੰਦ ਕਰ ਦਿੱਤਾ ਔਰ ਪਰਚੀ ਮੁਕਤ ਕਰਕੇ ਜਿਹੜਾ ਕੌਮੀ ਇਨਸਾਫ ਮੋਰਚੇ ਦਾ ਫੈਸਲਾ ਹੈ ਉਹਨੂੰ ਅਸੀਂ ਲਾਗੂ ਕਰ ਰਹੇ ਹਾਂ। ਅੱਗੇ ਅਸੀਂ ਹੁਣ ਇੱਥੇ ਸਟੇਜ ਚਲਾਵਾਂਗੇ ਔਰ ਦੋ ਵਜੇ ਤੱਕ ਇੱਥੇ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਸੱਦਾ ਬੰਦ ਦਾ ਉਹਨੂੰ ਇਨ ਬਿਨ ਲਾਗੂ ਕੀਤਾ ਜਾਏਗਾ। ਸਾਡੇ ਪ੍ਰੋਫੈਸਰ ਸਾਹਿਬ ਵੀ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।